ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਕਿੰਨੇ ਭਰਾ ਆਪਾਂ ਨੂੰ ਦੂਰੋਂ ਨੇੜੋਂ ਦੇਖਦੇ ਨੇ, ਸਾਰੇ ਬਾਈਆਂ ਦਾ ਬਾਈ ਜੀ ਆਪਣੇ Maan Goat Farm ਤੇ ਸਵਾਗਤ ਆ। ਹਾਂਜੀ ਬਾਈ, ਤੁਹਾਡੇ ਨਾਲ ਇੱਕ ਥੋੜੀ ਜੀ ਜਾਣਕਾਰੀ ਲੈ ਕੇ ਆਏ ਆ ਭਰਾਵਾਂ ਨਾਲ। ਹਾਂਜੀ ਬਾਈ, ਆਖਣਾ ਹੁਣ ਪਿੱਛੇ ਜੇ ਦੁਰਘਟਨਾ ਹੋਈ ਆ ਆਪਣੇ ਦੜਬੇ ਬਾਈ ਦੀਆਂ ਕਿ ਨਾ ਜ਼ਹਿਰ ਵਾਲਾ ਪਾਣੀ ਪੀ ਕੇ, ਰੇਹ ਸਪਰੇਅ ਵਾਲਾ ਪਾਣੀ ਪੀ ਕੇ ਨੌ ਦਸ ਭੇਡਾਂ ਮਰ ਗਈਆਂ ਆਪਣੇ ਰਾਜੂ ਦੀਆਂ। ਕਿਹੜਾ ਰਾਜੂ ਸੌਦੇ ਸੁਦੇ ਜੇ ਕਰਾਉਂਦਾ ਮੰਡੀ ਦੇ ਵਿੱਚ। ਚਲੋ ਬਾਈ, ਇਨਸਾਨ ਆ, ਉਹ ਆਪਦਾ ਕਾਰੋਬਾਰ ਕਰਦਾ ਗਾ, ਠੀਕ ਆ ਜੀ, ਗੱਲ ਬਹੁਤ ਵਧੀਆ, ਚਲੋ ਵਧੀਆ ਆਪਦੇ ਬੱਚੇ ਪਾਲ ਰਿਹਾ ਹੈਗਾ ਬਾਈ। ਉਹਦਾ ਕਹਿੰਦਾ ਹੁਣ ਕੱਲ ਪਰਸੋਂ ਬਹੁਤ ਵੱਡਾ ਨੁਕਸਾਨ ਹੋ ਗਿਆ। ਬੱਕਰੀਆਂ ਭੇਡਾਂ ਛੱਡੇ ਤੇ ਇੱਕ ਡੇਢ ਵਜੇ ਤੇ ਜਾ ਕੇ ਵਾਹਣ ਦੇ ਵਿੱਚ ਡਿੱਗਣ ਲੱਗ ਗਈਆਂ ਨੌ ਦਸ ਭੇਡਾਂ। ਦੇਖੀ ਆ ਵੀਡੀਓ ਦੇਖੀ ਆ ਵਿਚਾਰੀ ਦੀ, ਬਹੁਤ ਨੁਕਸਾਨ ਹੋ ਗਿਆ। ਪਰ ਤੁਹਾਡੇ ਮੂਹਰੇ ਬਾਈ ਜੀ ਬੇਨਤੀ ਆ ਕਿ ਕੀ ਗੱਲ ਹੁਣ ਕਿਹੜੇ ਕਿਸਾਨ ਭਰਾ ਨੇ ਵੀ ਬਾਈ ਜੀ ਨੁਕਸਾਨ ਬਹੁਤ ਹੋ ਗਿਆ, ਤੁਸੀਂ ਦੱਸ ਦਿਆ ਕਰੋ ਵੀਰ ਬਣ ਕੇ। ਕੀ ਗੱਲ ਪਸ਼ੂ ਹੈਗਾ ਪਾਣੀ ਤੇ ਭੱਜ ਕੇ ਜਾਂਦਾ ਪੀਣ ਨੂੰ। ਕੱਟੀ ਉੱਤੇ। ਕੀ ਗੱਲ ਵੀਰੇ, ਹੁਣ ਡੰਗਰ ਪਸ਼ੂ ਆ ਪਾਣੀ ਤੇ ਭੱਜ ਕੇ ਜਾਂਦਾ, ਠੀਕ ਆ। ਵੀਰ ਬਣ ਕੇ ਕਹਣਾ ਅੱਜ ਜਿਹੜੀ ਭਰਾਵਾਂ ਨੂੰ ਜਾਂ ਕੋਈ ਕਿਹੜੇ ਬੱਕਰੀਆਂ ਲਈ ਫਿਰਦੇ ਨੇ, ਕੋਈ ਭੇਡਾਂ, ਕੋਈ ਬੱਕਰੀਆਂ, ਕੋਈ ਮੱਝਾਂ ਗਾਵਾਂ, ਉਹਨਾਂ ਨੂੰ ਬਾਈ ਬਣ ਕੇ ਕਿਸਾਨ ਭਰਾਵਾਂ ਨੂੰ ਬੇਨਤੀ ਹੱਥ ਬੰਨ ਕੇ ਇੱਕ ਵੀ ਬਾਈ ਬਣ ਕੇ ਦੱਸ ਦਿਆ ਕਰੋ, ਠੀਕ ਆ। ਕੋਈ ਦੱਸਣ ਨਾਲ ਕੋਈ ਫਰਕ ਨਹੀਂ ਪੈਂਦਾ, ਕੀ ਗੱਲ ਕਿਸੇ ਬੰਦੇ ਦਾ, ਗਰੀਬ ਬੰਦੇ ਦਾ ਫਾਇਦਾ ਹੋ ਜਾਂਦਾ। ਕਿਉਂ ਲਈ ਨੁਕਸਾਨ ਹੁੰਦਾ ਬਾਈ ਜੀ ਇੱਕ ਮਿੰਟ ਦਾ ਹੋ ਜਾਂਦਾ ਗਾ, ਫਾਇਦਾ ਕਈ ਸਾਲਾਂ ਦੇ ਵਿੱਚ ਹੁੰਦਾ ਜਾ ਕੇ, ਠੀਕ ਹੈ ਜੀ। ਕੱਲ੍ਹ ਆਪਾਂ ਇਹ ਕਹਿੰਦੇ ਵੀ ਚਲੋ ਉਹਦਾ ਬਾਈ ਦਾ ਰਾਜੂ ਦਾ ਨੁਕਸਾਨ ਹੋ ਗਿਆ, ਨੌ ਦਸ ਭੇਡਾਂ ਮਰ ਗਈਆਂ ਵਿਚਾਰੇ ਦੀਆਂ, ਵੀ ਕੋਈ ਬੰਦਾ ਹੋਰ ਇਹ ਲਪੇਟ 'ਚ ਨਾ ਆਵੇ ਨੁਕਸਾਨ ਦੇ 'ਚ, ਠੀਕ ਆ। ਬਾਈਆਂ ਨੂੰ ਵੀਰੇ ਬੇਨਤੀ ਕਰਦੇ ਆ ਕਿ ਲਈ ਆਪਣੇ ਬਾਈ ਬਹੁਤ ਦਿਲ ਦਰਿਆ ਨੇ ਆਪਣੇ ਪੰਜਾਬੀ ਕਿਸਾਨ ਭਰਾ, ਕਿਉਂ ਲਈ ਬਹੁਤ ਮਦਦ ਕਰਦੇ ਨੇ ਆਪਣੇ। ਦੇਖੋ ਬਾਈ ਜੀ, ਤੁਸੀਂ ਵੀ ਕਨਾ ਦੱਸ ਦਿਆ ਕਰੋ ਕੀ ਗੱਲ ਹੁਣ ਕੋਈ ਵੀ ਕੋਈ ਬੰਦਾ ਭੇਡਾਂ ਬੱਕਰੀਆਂ ਲਈ ਜਾਂਦਾ ਬਾਣਾ ਵਿੱਚ, ਵਿਹਲੇ ਨੇ ਹੁਣ ਬਾਣ, ਹੁਣ ਲਾਲਚ ਹੁੰਦਾ ਗਾ ਆਪਣੇ ਭਰਾਵਾਂ ਨੂੰ ਵੀ ਯਾਰ ਆਪਾਂ ਜਾਂ ਹੁਣ ਭੁੰਨੇ ਹੋਈਆਂ ਬੱਲੀਆਂ ਖਵਾ ਦਈਏ ਬੱਕਰੀਆਂ ਨੂੰ, ਲਿੱਸੀਆਂ ਨੇ ਰਾਜੀ ਹੋ ਜਾਣਗੀਆਂ। ਬਹੁਤ ਲਾਲਚ ਹੁੰਦਾ, ਕਿਉਂਕਿ ਆਹੀ ਪੰਦਰਾਂ ਵੀਹ ਦਿਨ ਹੁੰਦੇ ਨੇ ਆਪਣੇ ਬੱਕਰੀ ਪਾਲਕਾਂ ਲਵੇ, ਆ ਜਿਹੜੀ ਭਰਾਵਾਂ ਲਵੇ। ਕੀ ਗੱਲ ਉੱਥੇ ਬਾਈ ਜੀ ਹੁਣ ਆਪਾਂ ਖੇਲਾਂ ਦੇ ਵਿੱਚ ਕਹਣਾ ਰੇਹ ਵਗੈਰਾ ਸੁੱਟ ਦਿੰਦੇ ਆ ਵੀਰ ਬਣ ਕੇ ਕਹਣਾ। ਪਹਿਲਾਂ ਆਪਾਂ ਊਂ ਰੇਹ ਪਾਉਂਦੇ ਹੁੰਦੇ ਸੀਗੇ, ਦੇਖੋ ਪਹਿਲਾਂ ਵੀ ਪੈ ਜਾਂਦਾ ਸੀਗਾ। ਹੁਣ ਚਲ ਆਪਾਂ ਦੇਖੋ ਦੇਖ ਬਾਈ ਜੀ ਹੁਣ ਖੇਲਾਂ 'ਚ ਪਾਉਣ ਲੱਗ ਗਏ ਤੇ ਆਪਾਂ ਨਾਲਾਂ ਦੇ ਵਿੱਚ ਰੱਖਣ ਲੱਗ ਗਏ। ਵੀਰ ਬਣ ਕੇ ਬੇਨਤੀ ਹੋਇਆ ਇੱਕ ਸਾਡੀ ਤੇ ਇੱਕ ਅਰਜ਼ ਆ ਤੁਹਾਡੇ ਮੂਹਰੇ ਵੀ ਵੀਰ ਬਣ ਕੇ ਕਹਿੰਦਾ ਇਹ ਹੁਣ ਰੇਹ ਵਾਲਾ ਕੰਮ ਤੁਸੀਂ ਕੀ ਗੱਲ ਜੇ ਘਟਾ ਦੋ ਤਾਂ ਬਾਹਲਾ ਵਧੀਆ। ਕੀ ਗੱਲ ਹੁਣ ਗਰੀਬ ਬੰਦੇ ਦਾ ਬਾਈ ਜੀ ਨੁਕਸਾਨ ਹੋ ਜਾਂਦਾ, ਠੀਕ ਆ। ਪੰਜਾਬੀ ਭਰਾ ਆਪਾਂ ਨੂੰ ਆਪਾਂ ਨੂੰ ਮਾਣ ਆ ਵੀ ਆਪਣੇ ਤੇ ਆਪਣੀਆਂ ਗੱਲਾਂ ਨੂੰ ਬਾਈ ਜੀ ਜ਼ਰੂਰ ਆ ਸੁਣਨਗੇ, ਗਾਹਾਂ ਸ਼ੇਅਰ ਕਰਨਗੇ, ਕਿਉਂ ਲਈ ਕਿਸੇ ਦਾ ਫਾਇਦਾ ਹੋ ਜਾਂਦਾ, ਠੀਕ ਹੈ ਜੀ। ਕੀ ਗੱਲ ਪਹਿਲਾਂ ਵੀ ਪਿੱਛੇ ਜੇ ਇੱਕ ਸਾਲ ਹੋ ਗਿਆ, ਪਹਿਲਾਂ ਵੀ ਤੁਹਾਨੂੰ ਪਤਾ ਵੀਡੀਓ ਆਪਾਂ ਦੇਖਦੇ ਰਹਿੰਦੇ ਹਾਂ ਵੀ ਬਹੁਤ ਭੇਡਾਂ ਭੇਡਾਂ ਬੱਕਰੀਆਂ ਬਾਈ ਦੀਆਂ ਮਰ ਗਈਆਂ ਸੀਆਂ, ਉਹਦੇ ਬੱਕਰੀਆਂ ਵੀਰ ਦੀਆਂ ਬਹੁਤ ਮਰ ਗਈਆਂ ਸੀਆਂ, ਠੀਕ ਆ ਜੀ। ਬਸ ਬੇਨਤੀ ਆ ਭਰਾ ਤੁਹਾਡੇ ਮੂਹਰੇ ਵਾਰ-ਵਾਰ ਕਰਦੇ ਆ ਵੀ ਕੀ ਗੱਲ ਹੁਣ ਬਾਹਰ ਅੰਦਰ ਜਾਂਦੇ ਰਹਿੰਦੇ ਨੇ ਭੇਡਾਂ ਬੱਕਰੀਆਂ ਵਾਲੇ ਬਾਈ, ਠੀਕ ਆ। ਗਰੀਬ ਬੰਦੇ ਹੁੰਦੇ ਨੇ ਵੀਰੇ, ਜ਼ਮੀਨ ਜਾਇਦਾਦ ਕੀ ਗੱਲ ਨਹੀਂ ਹੁੰਦੀ ਕਿਸੇ ਲਵੇ, ਬੰਦਾ ਇਹਨਾਂ ਤੇ ਹੀ ਗੁਜ਼ਾਰਾ ਕਰਦਾ, ਸਾਰਾ ਚੁੱਲ੍ਹੇ ਦਾ ਸਾਰਾ ਖਰਚਾ ਬਾਲ ਬੱਚੇ ਇਹਨਾਂ ਤੇ ਪਾਲਦਾ ਵੀਰੇ, ਸਾਰੀ ਆਸ ਬੱਕਰੀਆਂ ਦੇ ਸਿਰ ਤੇ ਹੁੰਦੀ ਆ ਗਰੀਬ ਬੰਦੇ ਦੀ, ਜਿਹੜਾ ਬੰਦਾ ਬੱਕਰੀ ਪਾਲਕਾ ਪਾ- ਬੱਕਰੀਆਂ ਚਾਰਦਾ ਗਾ। ਠੀਕ ਆ, ਉਮੀਦ ਕਰਦੇ ਹਾਂ ਆਪਣੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿਓਗੇ ਭਾਈ, ਗਾਹਾਂ ਦੀ ਗਾਹਾਂ ਸ਼ੇਅਰ ਕਰੋਗੇ। ਠੀਕ ਆ ਜੀ, ਇਹ ਗੱਲਾਂ ਦਾ ਵੀਰੇ ਧਿਆਨ ਕਰਨਾ ਗਾ। ਬਹੁਤ ਬਹੁਤ ਧੰਨਵਾਦ ਆ ਤੁਹਾਡਾ ਬਾਈਆਂ ਦਾ, ਕਿਉਂ ਲਈ ਪੰਜਾਬੀ ਭਾ ਭਰਾ ਆਪਣੇ ਕਿੰਨੇ ਆਪਾਂ ਨੂੰ ਦੇਖਣ ਵਾਲੇ ਦਿਲ ਦਰਿਆਏ ਹੁੰਦਾ ਗਾ। ਸਾਰੇ ਇੱਕ ਦੂਜੇ ਨੂੰ ਦੱਸਣਗੇ ਬਾਈ ਜੀ ਵੀ ਕਿਹੜੇ ਬੱਕਰੀਆਂ ਚਾਰਦੇ ਫਿਰਦੇ ਨੇ ਬਾਈ, ਇੱਥੇ ਰੇਹ ਪਾਇਆ ਹੋਇਆ, ਇੱਥੇ ਦਵਾਈ ਪਾਈ ਹੋਈ ਆ। ਦੱਸ ਦਿਆ ਕਰੋ ਵੀਰ ਬਣ ਕੇ, ਦੱਸਣ ਨਾਲ ਕੋਈ ਫਰਕ ਨਹੀਂ ਪੈਂਦਾ। ਕਿਉਂ ਲਈ ਜੇ ਆਪਾਂ ਕਿਸੇ ਦਾ ਭਲਾ ਕਰਾਂਗੇ ਤਾਂ ਆਪਾਂ ਆਪਣਾ ਪਹਿਲਾ ਭਲਾ ਹੋ ਜਾਊਗਾ। ਠੀਕ ਹੈ ਜੀ, ਧੰਨਵਾਦ ਬਾਈ ਜੀ।